ਹੂੰ।
ਹੈ ਜੀ ਬਾਬਾ ਜੀ, ਜਿਵੇਂ ਅਹ, ਹੁਣ ਆਪਾਂ ਪਖੰਡ ਬਜ- ਭਜਾਓ ਪੰਜਾਬ ਬਚਾਓ ਦੀ ਮੁਹਿੰਮ ਦੇ ਵਿੱਚ ਇਹ ਇੱਕ ਵਾਰੀ ਧਨੌਲੇ ਏਰੀਆ ਤੋਂ ਇਲਾਵਾ ਹੋਰ ਵੀ ਵੱਖ-ਵੱਖ ਏਰੀਆ ਦੇ ਵਿੱਚ ਆਪਾਂ ਜਿਹੜੀਆਂ ਇਹ ਦੁਕਾਨਦਾਰੀਆਂ ਨੇ, ਜਿਹੜੀਆਂ ਤੁਸੀਂ ਕਹਿ ਰਹੇ ਹੋ ਜਾਂ ਇਹ ਪਖੰਡ ਕਹਿ ਰਹੇ ਹੋ, ਉਹਨਾਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਦੁਬਾਰੇ ਫੇਰ ਇਹ ਸ਼ੁਰੂਆਤ ਹੋ ਰਹੀ ਹੈ, ਕਾਰਨ ਕੀ ਹੈ?
ਉਹਦੇ ਵਿੱਚ ਵੇਖੋ, ਮੁਹਿੰਮ ਨੂੰ ਦਬਾਇਆ ਜਾ ਰਿਹਾ। ਉਹਦੇ ਵਿੱਚ ਕੁਝ ਸਾਡੇ ਪੰਥ ਦੇ ਜਿਹੜੇ ਹਿੱਸਾ ਹੀ ਹੈ ਸਾਡੇ ਆਪਣੇ ਤੋਂ, ਉਹ ਜਿਹੜੇ ਵੀਰ ਨੇ ਨਿਹੰਗ ਸਿੰਘ ਰੂਪ ਦੇ ਵਿੱਚ, ਜੋ ਹਰ ਵਾਰੀ ਦਲ ਨੂੰ ਬਦਲ ਲੈਂਦੇ ਨੇ, ਉਹਨਾਂ ਵੱਲੋਂ ਮਤਲਬ ਗੱਦੀ ਵਾਲਿਆਂ ਦਾ ਸਾਥ ਦੇ ਕੇ ਅੰਦਰ ਖਾਤੇ ਉਹਨਾਂ ਨਾਲ ਮੀਟਿੰਗਾਂ ਕਰਕੇ ਭਾਈ ਮਨਪ੍ਰੀਤ ਸਿੰਘ ਜੀ ਤੇ ਕਾਫੀ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ। ਤੋ ਮੈਨੂੰ ਇਹਨਾਂ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਸੱਚ ਲਈ ਤੁਰਿਆ, ਪੰਜਾਬ ਲਈ ਤੁਰਿਆ, ਪਖੰਡ ਨੂੰ ਖਤਮ ਕਰਨ ਲਈ ਤੁਰਿਆ ਜੀ। ਤੋ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬ ਨਹੀਂ ਰਹੇ, ਅਸੀਂ ਅੱਜ ਵੀ ਉੱਥੇ ਹੀ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਮੇਲਨ ਕਰਕੇ ਇੱਕ ਘਰ ਘਰ ਵਿੱਚੋਂ ਆਵਾਜ਼ ਜਿਹੜੀ ਉੱਠੇਗੀ।
ਬਾਬਾ ਜੀ, ਜਿਵੇਂ ਤੁਸੀਂ ਅੱਜ ਸੱਚ ਦੇ ਰਾਹ 'ਤੇ ਚੱਲੇ ਹੋ, ਜਦ ਵੀ ਸੱਚ ਦੇ ਰਾਹ 'ਤੇ ਚੱਲਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ, ਉਹਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ?
ਵੇਖੋ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਫਰਮਾਨ ਨੇ, ਕੋਈ ਆਖੇ ਭੂਤਨਾ ਕੋਈ ਬੇਤਾਲਾ। ਸੱਚੇ ਪਾਤਸ਼ਾਹ ਜੀ ਨੂੰ, ਭਾਈ ਮਰਦਾਨਾ ਜੀ ਨੂੰ ਭੂਤਨਾ ਸ਼ਬਦ ਕਿਹਾ, ਬੇਤਾਲਾ ਕਹਿ ਕੇ ਵੱਟੇ ਮਾਰੇ, ਕੁਰਾਹੀਆ ਕਿਹਾ। ਤੋ ਸੱਚੇ ਪਾਤਸ਼ਾਹ ਜੀ ਨਿਰੰਕਾਰ ਦਾ ਰੂਪ ਸੀ, ਭਾਈ ਮਰਦਾਨੇ ਨੂੰ ਨਾਲ ਲੈ ਕੇ ਮੁਸਕਰਾ ਕੇ ਚੱਲਦੇ ਸੀ ਤੇ ਅਸੀਂ ਉਹਨਾਂ ਦੇ ਫਲਸਫੇ ਤੇ ਚੱਲ ਰਹੇ ਹਾਂ। ਤੋ ਮੈਂ ਕਹੂੰਗਾ ਵੀ ਜਿਹੜਾ ਵੀ ਕਦੇ ਸੱਚ ਦੇ ਰਾਹ ਵਿੱਚ ਰੋੜਾ ਬਣਿਆ ਹੈ, ਠੀਕ ਹੈ, ਉਹ ਰੋੜਾ ਆਪਣਾ ਹੀ ਬਣਦਾ ਹੈ, ਕੋਈ ਬੇਗਾਨਾ ਨਹੀਂ ਬਣਦਾ। ਸੋ ਕੋਈ ਗੱਲ ਨਹੀਂ, ਉਹ ਸਾਡੇ ਭਰਾ ਨੇ ਦੋ ਗੁਰੂ ਦੀਆਂ ਲਾਡਲੀਆਂ ਫੌਜਾਂ, ਵੀਰ ਗਾਂਧੀ ਮੁੰਡਾ ਜਿਹੜਾ, ਇੱਕ ਗੁਰਵਿੰਦਰ ਸਿੰਘ ਜਿਹੜਾ ਬਠਿੰਡੇ ਤੋਂ ਆ, ਤੋ ਉਹਦੇ ਨਾਲ ਇੱਕ ਚਿਹਰਾ ਹਰਪ੍ਰੀਤ ਦਾ ਵੀ ਆ ਕੋਟਕਪੂਰੇ ਤੋਂ। ਉਹ ਬੜੀਆਂ ਕੋਝੀਆਂ ਚਾਲਾਂ ਚੱਲ ਕੇ ਮਤਲਬ ਅੰਦਰ ਖਾਤੇ ਜਿਵੇਂ ਵੀ ਗੱਦੀਆਂ ਵਾਲਿਆਂ ਦਾ ਸਾਥ ਦੇ ਰਹੇ ਆ ਮੇਰੀ ਮੁਹਿੰਮ ਨੂੰ ਖਤਮ ਕਰਨ ਲਈ ਜਾਂ ਆਪਣਾ ਆਪਣੀ ਫੇਮ ਫੇਮ ਹੋਣ ਵਾਸਤੇ ਚੱਲ ਰਹੇ ਆ। ਸੋ ਮੈਨੂੰ ਕੋਈ ਇਤਰਾਜ਼ ਨਹੀਂ। ਦੇਖੋ, ਨਾ ਤਾਂ ਕੋਈ ਮੈਂ ਪ੍ਰਧਾਨਗੀ ਚਾਹੁੰਦਾ ਤੇ ਨਾ ਹੀ ਮੈਂ ਕੋਈ ਚੇਅਰਮੈਨੀ ਚਾਹੁੰਦਾ, ਮੈਂ ਤੇ ਸੇਵਾ ਨੂੰ ਲੈ ਕੇ ਤੁਰਿਆ। ਜਿਹਨੇ ਵੀ ਸੇਵਾ ਕਰਨੀ ਹੈ, ਵੱਧ ਚੜ੍ਹ ਕੇ ਪੰਜਾਬ ਦੇ ਭਲੇ ਹਿੱਤੋਂ ਸੇਵਾ ਕਰੇ।